ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਲਾਈਵ ਹੋਏ ਹਾਂ ਕਿ ਪਿੰਡ ਹਾਰਨੀਆਂ, ਜ਼ਿਲ੍ਹਾ ਗੁਰਦਾਸਪੁਰ। ਤੇ ਇਹ ਜ਼ਿਆਦਾ ਬਾਹਰ ਵਾਲੇ ਦੀ ਫਰਮਾਇਸ਼ ਸੀ ਕਿ ਮਤਲਬ ਸਾਨੂੰ ਜਿਹੜਾ ਲਾਈਵ ਵਿਖਾਇਆ ਜਾਏ ਥੋੜਾ ਟਾਈਮ, ਕਿਉਂਕਿ ਜਦੋਂ ਅਸੀਂ ਛੋਟੇ ਹੁੰਦੇ ਸੀ ਉਦੋਂ ਤੋਂ ਕੀਰਤਨ ਸ਼ੁਰੂ ਹੋਏ ਆ। ਤੇ ਹੁਣ ਕੁਝ ਜਿਹੜੇ ਸਾਡੇ ਨਾਲ ਦੇ ਜਿਹੜੇ ਸਾਥੀ ਆ, ਜਿਹੜੇ ਤੇ ਸੇਵਾ ਕਰਦੇ, ਉਹ ਬਾਹਰ ਚਲ ਗਏ ਆ, ਕੋਈ ਇੰਗਲੈਂਡ ਆ, ਕੈਨੇਡਾ, ਆਸਟ੍ਰੇਲੀਆ, ਦੁਬਈ। ਤੇ ਉਹਨਾਂ ਦਾ ਧਿਆਨ ਇਹਦੇ ਵਿੱਚ ਹੀ ਆ ਕਿ ਮਤਲਬ ਅਸੀਂ ਵੀ ਕਿਤੇ ਇੱਥੇ ਹੁੰਦੇ ਤੇ ਅਸੀਂ ਵੀ ਵੇਖਦੇ। ਉਸੇ ਕਰਕੇ ਅਸੀਂ ਲਾਈਵ ਹੋਏ ਆ, ਕਿਉਂਕਿ ਸਾਰਿਆਂ ਨੂੰ ਤਾਂ ਅਸੀਂ ਵੀਡੀਓ ਕਾਲ ਕਰਕੇ ਦਿਖਾ ਨਹੀਂ ਸਕਦੇ। ਇਸ ਲਈ ਅਸੀਂ ਲਾਈਵ ਹੋਏ ਆ ਕਿ ਉਹਨਾਂ ਨੂੰ ਕੀਰਤਨ ਦੀ ਤਿਆਰੀ ਆ ਕਿੱਦਾਂ ਚੱਲ ਰਹੀ ਆ, ਤੇ ਇਹ ਅਸੀਂ ਉਹਨਾਂ ਦੀ ਥੋੜਾ ਬਹੁਤੀ ਵੀਡੀਓ ਬਣਾ ਕੇ ਦਿਖਾਉਂਦੇ ਆ। ਤੇ ਰਾਤ ਨੂੰ ਅਸੀਂ ਛੇ ਤੋਂ ਸਾਢੇ ਛੇ ਵਜੇ ਫੇਰ ਇੱਕ ਵਾਰੀ ਲਾਈਵ ਹੋਵਾਂਗੇ, ਜਦੋਂ ਆਪਣਾ ਕੀਰਤਨ ਸਟਾਰਟ ਹੋਊਗਾ। ਤੇ ਇਹ ਤੀਹਵਾਂ ਕੀਰਤਨ ਦਰਬਾਰ ਆ। ਜਿਹੜੇ ਆਪਣੇ ਬਾਹਰ ਵਾਲੇ, ਉਹਨਾਂ ਨੂੰ ਪਤਾ ਹੀ ਆ ਸਾਰਿਆਂ ਸੱਜਣਾ ਮਿੱਤਰਾਂ ਨੂੰ, ਤੇ ਬਾਕੀ ਜਿਹੜੇ ਹੋਰ ਵੀ ਵੇਖ ਰਹੇ ਆ, ਉਹਨਾਂ ਨੂੰ ਸਾਡੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੇ ਬਾਕੀ ਤੁਹਾਨੂੰ ਦਿਖਾਲਦੇ ਆ ਨਾਲ ਨਾਲ। ਆਹ ਸਾਡੇ ਪਿੰਡ ਦਾ ਗੁਰਦੁਆਰਾ ਸਾਹਿਬ ਆ ਤੇ ਆਹ ਸੇਵਾ ਚੱਲ ਰਹੀ ਆ, ਸੇਵਾਦਾਰ ਆਏ ਆ, ਚਾਹ ਪਕੌੜੇ ਚੱਲ ਰਹੇ ਆ। ਪਿੰਡ ਦੀਆਂ ਤਿਆਰੀਆਂ ਚੱਲ ਰਹੀਆਂ, ਲੰਗਰ ਚੱਲ ਰਹੇ ਆ ਬਾਬਾ ਜੀ ਦੇ, ਚਾਹ ਪਕੌੜਾ ਚੱਲ ਰਿਹਾ ਆ, ਸੰਗਤਾਂ ਛਕ ਰਹੀਆਂ ਆ। ਬਰਤਨਾਂ ਦੀ ਸੇਵਾ ਚੱਲ ਰਹੀ ਹੈ ਇੱਧਰ। ਜਿਹੜਾ ਰਾਤ ਨੂੰ ਛੇ ਕੁ ਵਜੇ ਜਿਹੜਾ ਪਤਾ ਹੀ ਆ ਸਮਾਗਮ ਜਿਹੜੇ ਸਟਾਰਟ ਹੋ ਜਾਂਦੇ ਆ, ਤੇ ਮੁੜ ਕੇ ਇੱਥੇ ਕਾਫੀ ਜਿਹੜਾ ਵਾ ਰਸ਼ ਹੋ ਜਾਂਦਾ ਵਾ। ਤੇ ਉਹ ਪ੍ਰਸ਼ਾਦੇ ਪੱਕ ਰਹੇ ਆ ਜਿਹੜੇ ਸਾਰਾ ਦਿਨ ਪੱਕਦੇ ਰਹਿੰਦੇ, ਸਵੇਰ ਤੋਂ ਲੈ ਕੇ ਤੇ ਸ਼ਾਮਾਂ ਤੱਕ ਪ੍ਰਸ਼ਾਦੇ ਪੱਕਦੇ ਆ, ਕਿਉਂਕਿ ਫਿਰ ਸੰਗਤ ਕਾਫੀ ਹੁੰਦੀ ਜਿਹੜੀ ਆ ਮੁੜ ਕੇ ਲੰਗਰ ਛਕਣ ਲਈ ਆਉਂਦੀ ਆ। ਤੇ ਆਟਾ ਮਸ਼ੀਨ ਲਾਈ ਹੋਈ ਆ। ਤੇ ਜਿਹੜੀਆਂ ਪਿੰਡ ਦੀਆਂ ਸੰਗਤਾਂ ਲਾਗੇ ਦੀਆਂ, ਉਹ ਵੀ ਆਣ ਕੇ ਤੇ ਇੱਥੇ ਆਣ ਕੇ ਸੇਵਾ ਕਰਨ। ਸਾਰੇ ਪ੍ਰਸ਼ਾਦਾ ਛਕ ਰਹੇ ਆ, ਚਾਹ ਦੇ ਲੰਗਰ ਚੱਲ ਰਹੇ ਆ, ਫਿਰ ਪ੍ਰਸ਼ਾਦਾ ਵੀ ਚੱਲ ਪੈਣਾ। ਹੁਣ ਆਪਾਂ ਬਾਹਰ ਦਾ ਜਿਹੜਾ ਵਾ ਉਹ ਤੁਹਾਨੂੰ ਦਿਖਾਲਦੇ ਆ। ਇਹ ਗੁਰਦੁਆਰਾ ਸਾਹਿਬ ਆ ਪਿੰਡ ਦਾ, ਜਿਹੜਾ ਰਾਤ ਨੂੰ ਕਾਫੀ ਜਿਹੜਾ ਸ਼ਿੰਗਾਰ ਹੋਇਆ ਵਾ, ਇੱਥੇ ਲਾਈਟਾਂ ਵਗੈਰਾ ਲਗਾਈਆਂ ਹੋਈਆਂ ਆ।